ਬੀਤੀ ਰਾਤ ਅਮਰੀਕਾ ਨੇ ਚੌਥਾ ਜਹਾਜ਼ ਭਰ ਕੇ ਭਾਰਤੀਆਂ ਦਾ ਉੱਥੋਂ ਕੱਢਿਆ ਤੇ ਪੰਜਾਬੀਓ, ਹੁਣ ਆਪਾਂ ਨੂੰ ਬੰਦੇ ਬਣ ਜਾਣਾ ਚਾਹੀਦਾ ਹੈ। ਜਿਹੜੀਆਂ ਕੁਝ ਵੱਡੀਆਂ ਗੱਲਾਂ ਮੈਂ ਤੁਹਾਨੂੰ ਦੱਸਣ ਲੱਗਿਆ, ਇਹ ਗੌਰ ਨਾਲ ਸੁਣਿਓ, ਸਮਝ ਲਿਓ ਤੇ ਲਿਖ ਲਿਓ। ਦੇਖੋ, ਅਮਰੀਕਾ ਨੇ ਪਿਛਲੇ ਕੁਝ ਦਿਨਾਂ 'ਚ ਚੌਥੀ ਵਾਰ ਭਾਰਤੀਆਂ ਨੂੰ ਕੱਢ ਕੇ ਵਾਪਸ ਭੇਜਿਆ ਤੇ ਹੁਣ ਅਮਰੀਕਾ ਨੇ ਜਿਹੜੇ ਪਾਸਿਆਂ ਤੋਂ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਭਾਰਤੀ ਤੇ ਪੰਜਾਬੀ ਵੜਦੇ ਸੀ, ਉੱਥੇ ਪੂਰੀ ਸਖਤੀ ਕਰ ਦਿੱਤੀ ਹੈ, ਪਹਿਰੇ ਬਿਠਾ ਦਿੱਤੇ ਨੇ। ਹੁਣ ਜਿਹੜੇ ਡੌਂਕੀਆਂ ਲਾ ਕੇ ਜਾਂਦੇ ਸੀ, ਹੁਣ ਸਿੱਧੀ ਗੋਲੀ ਵੀ ਵੱਜਿਆ ਕਰੇਗੀ, ਕਿਉਂਕਿ ਟਰੰਪ ਦੇ ਸਖਤ ਆਰਡਰ ਨੇ ਕਿ ਕਿਸੇ ਨੂੰ ਬਖਸ਼ਣਾ ਨਹੀਂ, ਜਿਹੜਾ ਗੈਰ ਕਾਨੂੰਨੀ ਤਰੀਕੇ ਨਾਲ ਆਉਂਦਾ ਹੈ, ਉਹਦੀ ਫੱਟੀ ਪੋਚ ਦੇਣੀ ਹੈ। ਹੁਣ ਸਵਾਲ ਇਹ ਹੈ, ਇੱਥੋਂ ਜਿਹੜੇ ਜਾਂਦੇ ਆ ਸਾਡੇ ਭੈਣਾਂ ਭਰਾ, ਜਾਂਦੇ ਤਾਂ ਇੱਥੋਂ ਦੇ ਸਿਸਟਮ ਤੋਂ, ਸਰਕਾਰਾਂ ਤੋਂ ਤੇ ਸਿਆਸਤਾਂ ਤੋਂ ਦੁਖੀ ਤੇ ਤੰਗ ਹੋ ਕੇ ਹੈ, ਪਰ ਮੈਂ ਕਹਿੰਦਾ ਉਧਰ ਜਾ ਕੇ ਕੀ ਫਾਇਦਾ? ਦੇਖੋ, ਆਪਣੇ ਘਰ 'ਚ ਗੰਦ ਖਿੱਲਰ ਜਾਏ ਤੇ ਆਪਣਾ ਘਰ ਸਾਫ਼ ਕਰਨਾ ਚਾਹੀਦਾ, ਗੁਆਂਢੀਆਂ ਘਰੇ ਜਾ ਕੇ ਥੋੜਾ ਬਹਿ ਜਾਣਾ ਚਾਹੀਦਾ। ਹੁਣ ਵਕਤ ਹੈ ਕਿ ਭਾਰਤ ਦੇ ਵਿੱਚ ਨੌਜਵਾਨ ਉੱਠਣ, ਇੱਥੋਂ ਦੇ ਸਿਸਟਮ ਨੂੰ, ਇੱਥੋਂ ਦੀਆਂ ਸਰਕਾਰਾਂ ਨੂੰ, ਇੱਥੋਂ ਦੀਆਂ ਗੰਦੀਆਂ ਸਿਆਸਤਾਂ ਨੂੰ ਘੇਰਨ, ਤਾਂ ਕਿ ਇੱਥੇ ਹੀ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਨਾਲੋਂ ਵਧੀਆ ਸਿਸਟਮ ਬਣਾਇਆ ਜਾ ਸਕੇ। ਭਾਰਤ ਨੂੰ ਕੋਈ ਸਰਾਪ ਨਹੀਂ ਹੋਇਆ ਤੇ ਉਹਨਾਂ ਦੇਸ਼ਾਂ ਨੂੰ ਕੋਈ ਵਰ ਨਹੀਂ ਹੋਇਆ। ਪ੍ਰੋਬਲਮ ਸਾਰੀ ਗੰਦੀ ਸਿਆਸਤ ਦੀ ਆ ਜਿਹੜੀ ਇੱਥੇ ਚੱਲਦੀ ਆ, ਤੇ ਉਸ ਸਿਆਸਤ ਨੂੰ ਜਿਹੜੀ ਜਵਾਨੀ ਨੇ ਸੁਧਾਰਨਾ ਸਵਾਰਨਾ ਹੈ, ਉਹ ਸਾਰੀ ਜਵਾਨੀ ਉਹ ਉਹਨਾਂ ਦੇਸ਼ਾਂ ਵੱਲ ਨਿਕਲੀ ਜਾਂਦੀ ਹੈ ਤੇ ਇੱਥੇ ਕੁਝ ਨਹੀਂ ਹੋ ਰਿਹਾ। ਹੁਣ ਤੁਸੀਂ ਦੇਖੋ, ਜਦੋਂ ਇੱਥੋਂ ਜਾਂਦੇ ਆ ਮੁੰਡੇ ਕੁੜੀਆਂ, ਤਾਂ ਜਿਹੜੇ ਖੁਲਾਸੇ ਹੋ ਰਹੇ ਨੇ ਉਹ ਦਿਲ ਕੰਬਾਊ ਨੇ, ਉਹ ਰੂਹ ਕੰਬਾਊ ਨੇ। ਹਮਦਰਦੀ ਪੂਰੀ ਹੈ ਉਹਨਾਂ ਨਾਲ, ਪਰ ਫਿਰ ਵੀ ਮੈਂ ਕਹੂੰਗਾ ਯਾਰ, ਆਪਾਂ ਕਿਉਂ ਧੱਕੇ ਖਾਣ ਜਾ ਰਹੇ ਹਾਂ? ਮੈਨੂੰ ਪਤਾ ਇੱਥੇ ਸਿਸਟਮ ਮਾੜਾ, ਮੈਂ ਕਹਿ ਰਿਹਾ, ਪਰ ਟਾਈਮ ਲੱਗ ਜੂਗਾ, ਕੋਸ਼ਿਸ਼ ਤਾਂ ਕਰੀਏ। 1000 ਮੀਲ ਦਾ ਸਫ਼ਰ ਵੀ ਇੱਕ ਕਦਮ ਤੋਂ ਸ਼ੁਰੂ ਹੁੰਦਾ ਮਿੱਤਰੋ, ਤੇ ਜੇਕਰ ਯਤਨ ਜਟਾਏ ਜਾਣ ਤਾਂ ਵੱਡੇ ਵੱਡੇ ਬਦਲਾਅ ਤੇ ਕ੍ਰਾਂਤੀਆਂ ਇਸ ਧਰਤੀ ਤੇ ਲੋਕਾਂ ਨੇ ਲਿਆਂਦੀਆਂ ਨੇ। ਇੱਥੇ ਪੰਜ ਪੰਜ ਸਿੰਘ ਸਵਾ ਸਵਾ ਲੱਖ ਦੀ ਫੌਜ ਨਾਲ ਵੀ ਲੜੇ ਹੋਏ ਨੇ। ਇੰਨਾ ਪੋਟੈਂਸ਼ੀਅਲ, ਇੰਨਾ ਦਮ ਇਸ ਧਰਤੀ ਦੇ ਜਾਇਆਂ ਦੇ ਵਿੱਚ ਹੈਗਾ। ਹੁਣ ਜਦੋਂ ਬਾਹਰ ਜਾਂਦੇ ਨੇ, ਤੁਸੀਂ ਦੇਖੋ, ਅੱਜ ਇੱਕ ਖਬਰ ਆਈ ਕਿ ਇੱਕ ਕੁੜੀ ਬਾਹਰ ਭੇਜਣ ਦੇ ਨਾਂ ਤੇ ਕੁੜੀ ਦੇ ਕੋਲੋਂ ਏਜੰਟਾਂ ਨੇ 8 ਲੱਖ ਰੁਪਈਆ ਠੱਗਿਆ। ਕੁੜੀ ਦੇ ਪਿਓ ਨੇ ਟਰੈਕਟਰ ਤੱਕ ਵੇਚ ਕੇ ਏਜੰਟ ਨੂੰ ਪੈਸੇ ਦਿੱਤੇ, ਨਾ ਬਾਹਰ ਭੇਜਿਆ ਤੇ ਠੱਗ ਕੇ ਪੈਸੇ ਵੀ ਲੈ ਗਿਆ। ਹੁਣ ਜਿਹੜੇ ਡੌਂਕੀ ਲਾ ਕੇ ਗਏ ਸੀ, ਅਮਰੀਕਾ ਨੇ ਲਿਆ ਕੇ ਸੁੱਟੇ ਨੇ, ਉਹਨਾਂ ਦੇ ਰੌਂਗਟੇ ਖੜੇ ਕਰਨ ਵਾਲੇ ਕਿੱਸੇ ਤੁਸੀਂ ਸੁਣ ਲਏ ਹੋਣਗੇ। ਉਹ ਇਹ ਦੱਸਦੇ ਨੇ ਕਿ ਕੋਈ 30 ਲੱਖ ਲਾ ਕੇ, ਕੋਈ 40, ਕੋਈ 50, 60, 70 ਲੱਖ ਤੱਕ ਇੱਕ ਇੱਕ ਬੰਦੇ ਨੇ ਏਜੰਟਾਂ ਨੂੰ ਭਰਿਆ ਬਾਹਰ ਜਾਣ ਦੇ ਲਈ। ਭਾਵੇਂ ਸਿਸਟਮ ਫੇਲ ਹੋਣ ਕਰਕੇ ਭਰਿਆ, ਪਰ ਰਸਤੇ 'ਚ ਵਾਪਰਦਾ ਕੀ ਹੈ? ਓ ਹੋ ਹੋ ਯਾਰ, ਅੱਧੀ ਖਾਣੀ ਠੀਕ ਆ, ਪਰ ਇਹੋ ਜਿਹੀ ਬੁਰੀ ਹਾਲਤ 'ਚ ਬਾਹਰ ਨਹੀਂ ਜਾਣਾ ਚਾਹੀਦਾ। ਮੈਂ ਤਾਂ ਕਹੂੰਗਾ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਆਪਣੀਆਂ ਧੀਆਂ ਨੂੰ ਉਹਨਾਂ ਡੌਂਕਰਾਂ ਦੇ ਹੱਥੀਂ ਡੌਂਕੀਆਂ ਲਵਾ ਕੇ ਭੇਜਦੇ ਨੇ। ਆ ਇੱਕ ਬੀਬੀ ਇੱਕ ਬੱਚੇ ਨਾਲ ਗਈ ਸੀ ਜਿਹਨੂੰ ਡਿਪੋਰਟ ਕਰਕੇ ਵਾਪਸ ਭੇਜਿਆ। ਰਸਤੇ 'ਚ ਹੁੰਦਾ ਪਤਾ ਕੀ ਹੈ? ਜਿਹੜੇ ਮੁੰਡੇ ਡੌਂਕੀ ਲਾ ਕੇ ਗਏ ਉਹ ਦੱਸਦੇ ਨੇ, ਉਹ ਕਹਿੰਦੇ ਉਹ ਜਿਹੜੇ ਕਾਲੇ ਡੌਂਕਰ ਨੇ ਉਹ ਸਾਰੀ ਸਾਰੀ ਰਾਤ ਕੁੜੀਆਂ ਨੂੰ ਅੱਡ ਆਪਣੇ ਨਾਲ ਸਵਾਉਂਦੇ ਨੇ। ਉਹਨਾਂ ਦੇ ਸਿਰਾਂ ਦੇ ਉੱਪਰ ਪਿਸਤੌਲ ਰੱਖ ਰੱਖ ਕੇ ਇੱਕ ਇੱਕ ਕੁੜੀ ਨਾਲ ਉਹ 5-5, 7-7, 10-10 ਜਣੇ ਰਹਿੰਦੇ ਨੇ, ਸੌਂਦੇ ਨੇ। ਕਈ ਕਈ ਦਿਨ ਨਾ ਖਾਣ ਦੇਣਾ, ਨਾ ਪੀਣ ਦੇਣਾ, ਔਰ ਇੰਨਾ ਧੱਕਾ, ਇੰਨਾ ਜ਼ੁਲਮ, ਪਿਸ਼ਾਬ ਤੱਕ ਕੁੜੀਆਂ ਨੂੰ ਆਪਦਾ ਉਹ ਪਿਆਉਂਦੇ ਨੇ, ਤੇ ਜੇ ਨਹੀਂ ਪੀਂਦੀਆਂ ਉਹ ਇਸ ਚੀਜ਼ ਚੋਂ ਲੁਤਫ ਲੈਂਦੇ ਨੇ। ਜੇ ਕੁੜੀਆਂ ਉਹਨਾਂ ਦਾ ਬਾਥਰੂਮ ਨਹੀਂ ਪੀਂਦੀਆਂ ਤਾਂ ਉਹ ਕੁੱਟਦੇ ਨੇ। ਫਿਰ ਉਹਨਾਂ ਨੇ ਹੁਣ ਤੱਕ ਕਿੰਨੀਆਂ ਕੁੜੀਆਂ ਜਿਨ੍ਹਾਂ ਨੇ ਅੱਗੋਂ ਵਿਰੋਧ ਕੀਤਾ ਉਹਨਾਂ ਦਾ, ਉਹਨਾਂ ਨੇ ਇੱਕ ਸੈਕਿੰਡ 'ਚ ਉੱਥੇ ਜੰਗਲਾਂ ਦੇ ਵਿੱਚ ਮਾਰ ਕੇ ਤੇ ਪਾਸੇ ਸੁੱਟ ਦਿੱਤੀਆਂ। ਨਾ ਉਹਨਾਂ ਨੂੰ ਕੋਈ ਰੋਕਣ ਵਾਲਾ, ਨਾ ਟੋਕਣ ਵਾਲਾ, ਨਾ ਅੱਗੇ ਪਤਾ ਨਾ ਪਿੱਛੇ ਪਤਾ। ਇਸ ਹਾਲਾਤ ਦੇ ਵਿੱਚ ਜਿਹੜੀਆਂ ਕੁੜੀਆਂ ਜਾਣ ਲਈ ਤਿਆਰ ਨੇ, ਮੈਂ ਕਹਿੰਦਾ ਜਮਾਂ ਹੀ ਅਸੀਂ ਪੱਤ ਲਾਹ ਛੱਡੀ ਹੈ। ਸਾਡੀ ਗੁਰਬਾਣੀ 'ਚ ਸਾਡੇ ਗੁਰੂ ਸਾਹਿਬਾਨ ਕਹਿੰਦੇ ਨੇ, ਜਿਤ ਜੀਵੇ ਪੱਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਤਾਂ ਇਹੋ ਜਿਹੀ ਖਾਣ ਦਾ ਕੀ ਫਾਇਦਾ ਜਿਹ ਚ ਪੱਤ ਹੀ ਲਹਿ ਜਾਏ। ਆਪਣੀ ਪੱਤ 10-10 ਬੰਦਿਆਂ ਨੂੰ ਲੁਟਾ ਕੇ, ਆਪਣੀ ਪਿਸ਼ਾਬ ਪੀ ਕੇ, ਗੰਦ ਅਗਲਿਆਂ ਦਾ ਖਾ ਕੇ ਵੀ ਬਾਹਰ ਜਾਣ ਦੀ ਕੋਸ਼ਿਸ਼ ਕਰਨੀ, ਇਹ ਮੈਨੂੰ ਲੱਗਦਾ ਇਹ ਠੀਕ ਨਹੀਂ ਹੈਗੀ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖ ਦਿਓ। ਔਰ ਜਿੱਦਾਂ ਅੱਜ ਖਬਰ ਆ ਰਹੀ ਹੈ ਕਿ ਜਿਹੜੇ ਜਲੰਧਰ ਦੇ ਡੀਸੀ ਨੇ ਹਿਮਾਂਸ਼ੂ ਅਗਰਵਾਲ, ਉਹਨਾਂ ਨੇ ਕਿਹਾ ਕਿ 271 ਟਰੈਵਲ ਏਜੰਟਾਂ ਨੂੰ ਉਹਨਾਂ ਨੇ ਨੋਟਿਸ ਭੇਜਿਆ ਜਿਨ੍ਹਾਂ ਨੇ ਆਪਣੇ ਜਿਹੜੇ ਲਾਇਸੈਂਸ ਸੀ ਉਹ ਰੀਨਿਊ ਨਹੀਂ ਕੀਤੇ, ਤੇ ਉਹਨਾਂ ਸਾਰਿਆਂ ਦੀ ਚੈਕਿੰਗ ਕਰਨ ਦੇ ਹੁਕਮ ਡੀਸੀ ਜਲੰਧਰ ਨੇ ਦਿੱਤੇ ਨੇ। ਇਸੇ ਤਰ੍ਹਾਂ ਸਾਰਿਆਂ ਦੇ ਹੋਣੇ ਚਾਹੀਦੇ ਨੇ। ਬੜੀ ਵੱਡੀ ਗਿਣਤੀ ਆ ਪਿੰਡਾਂ ਦੇ ਵਿੱਚ ਬੈਠੇ ਕੁੰਡੀਆਂ ਪਾ ਕੇ, ਕੜਿੱਕੀਆਂ ਲਾ ਕੇ ਸ਼ਿਕਾਰ ਫੜਨ ਦੇ ਲਈ ਜਾਲ ਬਣਾਏ ਨੇ ਔਰ ਜਾਲ ਵਿਛਾਉਂਦੇ ਰਹਿੰਦੇ ਨੇ, ਕਦੇ ਐਸ ਪਿੰਡ, ਕਦੇ ਉਸ ਪਿੰਡ, ਕਦੇ ਉਸ ਪਿੰਡ। ਉਹ ਲੱਭਦੇ ਰਹਿੰਦੇ ਨੇ ਵੀ ਕਿਹੜੇ-ਕਿਹੜੇ ਮੁੰਡੇ ਕੁੜੀਆਂ ਨੇ ਜਿਨ੍ਹਾਂ ਨੇ ਪਲੱਸ 2 ਕਰ ਲਈ ਆ ਜਾਂ ਜਿਹੜੇ ਘਰਾਂ ਦੇ ਵਿੱਚ ਬੇਰੁਜ਼ਗਾਰ ਨੇ ਔਰ ਜਿਹੜੇ ਤੰਗ ਨੇ। ਤੇ ਉਹ ਇਹ ਵੀ ਵੇਖਦੇ ਨੇ ਕਿ ਕੁੰਡੀ ਉਹਨੂੰ ਪਾਈ ਜਾਵੇ ਜਿਹੜਾ ਕੋਈ 20-25 ਲੱਖ ਰੁਪਈਆ ਲਾਉਣ ਜੋਗਾ ਹੈ। ਤਾਂ ਫਿਰ ਕੁੰਡੀਆਂ ਪਾ ਕੇ, ਜਾਲ ਵਿਛਾ ਕੇ ਉਹ ਟਰੈਵਲ ਏਜੰਟ ਆਪਣੇ ਜਾਲਾਂ 'ਚ ਫਸਾਉਂਦੇ ਨੇ। ਪਰ ਕਸੂਰ ਇਕੱਲੇ ਟਰੈਵਲ ਏਜੰਟਾਂ ਦਾ ਨਹੀਂ। ਟਰੈਵਲ ਏਜੰਟਾਂ ਨੂੰ ਪੈਦਾ ਕਿਹਨੇ ਕੀਤਾ? ਇਹਨਾਂ ਸਿਆਸਤਾਂ ਨੇ ਕੀਤਾ। ਔਰ ਟਰੈਵਲ ਏਜੰਟਾਂ ਨਾਲੋਂ ਵੀ ਵੱਡੀ ਠੱਗੀ ਕਿਹਨਾਂ ਨੇ ਮਾਰੀ? ਜਿਨ੍ਹਾਂ ਨੇ ਵੋਟਾਂ ਦੇ ਵੇਲੇ ਲੋਕਾਂ ਦੇ ਨਾਲ ਵੱਡੇ ਵੱਡੇ ਵਾਅਦੇ ਕੀਤੇ। ਟਰੈਵਲ ਏਜੰਟਾਂ ਨਾਲੋਂ ਕਿਤੇ ਵੱਡੇ ਠੱਗ ਉਹ ਸਾਬਤ ਹੋਏ ਨੇ, ਕਿਉਂਕਿ ਮੋਦੀ ਸਾਹਿਬ ਹੋਰਾਂ ਨੇ ਜਦੋਂ 2014 ਚ ਪਹਿਲੀ ਵਾਰ ਪ੍ਰਧਾਨ ਮੰਤਰੀ ਦੀ ਚੋਣ ਲੜੀ ਸੀ, ਉਦੋਂ ਵਾਅਦਾ ਕੀਤਾ ਸੀ ਹਰ ਸਾਲ 2 ਕਰੋੜ ਨੌਕਰੀਆਂ ਦਿਆ ਕਰਾਂਗਾ, ਤੇ ਉਸ ਤੋਂ ਬਾਅਦ 12 ਸਾਲ, 11 ਸਾਲ ਬੀਤ ਗਏ, ਸਾਰੇ ਸਾਲਾਂ 'ਚ ਵੀ 10 ਲੱਖ ਤੱਕ ਨੂੰ ਨੌਕਰੀ ਨਹੀਂ ਦਿੱਤੀ। 1 ਕਰੋੜ ਦੇ ਵਿੱਚ 100 ਲੱਖ ਹੁੰਦਾ ਹੈ, ਤੁਹਾਨੂੰ ਪਤਾ ਹੈ। ਔਰ ਮੋਦੀ ਸਾਹਿਬ 2 ਕਰੋੜ ਨੌਕਰੀਆਂ ਦੇਣ ਦਾ ਨਾਅਰਾ ਦੇ ਕੇ ਆਏ ਔਰ ਏਜੰਟਾਂ ਨਾਲੋਂ ਕਿਤੇ ਵੱਡੀ ਠੱਗੀ ਮਾਰੀ। ਇੱਧਰ ਭਗਵੰਤ ਮਾਨ ਸਾਹਿਬ ਹੋਰੀਂ ਪੰਜਾਬ 'ਚ ਆਏ, ਇਹ ਕਹਿੰਦੇ ਕਿ ਅਸੀਂ ਬੇਰੁਜ਼ਗਾਰੀ ਖਤਮ ਕਰ ਦਿਆਂਗੇ, ਇੱਥੋਂ ਮੁੰਡੇ ਕੁੜੀਆਂ ਨੂੰ ਬਾਹਰ ਜਾਣਾ ਹੀ ਨਹੀਂ ਪਏਗਾ, ਲੋੜ ਹੀ ਨਹੀਂ ਪਏਗੀ। ਪਰ ਅੱਜ ਤੱਕ ਤਾਂ ਉਹ ਲੋੜ ਬਾਹਰ ਜਾਣ ਵਾਲੀ ਖਤਮ ਹੋਈ ਨਹੀਂ, ਸਭ ਕੁਝ ਉਸੇ ਤਰ੍ਹਾਂ ਚੱਲੀ ਜਾਂਦਾ ਹੈ। ਹੁਣ ਇਸ ਤੋਂ ਪਹਿਲਾਂ ਕਾਂਗਰਸ ਨੇ ਦਾਅ ਖੇਡਿਆ ਸੀ ਪਿਛਲੀ ਵਾਰ, ਉਹਨਾਂ ਨੇ ਕਿਹਾ ਸੀ ਘਰ ਘਰ ਨੌਕਰੀ ਦਿਆਂਗੇ। ਇਹ ਬੋਲਣ ਜੋਗੀ ਕਿਹੜੀ ਪਾਰਟੀ ਹੈ? ਇੱਥੇ ਪ੍ਰਤਾਪ ਬਾਜਵਾ ਸਾਹਿਬ ਬੁੜਕੀ ਜਾਂਦੇ ਹੁੰਦੇ ਨੇ ਔਰ ਰਾਜਾ ਵੜਿੰਗ ਬੁੜਕੀ। ਤੁਸੀਂ ਕੀ ਕੀਤਾ ਆਪਦੇ ਵੇਲੇ? ਉਹ ਮਜੀਠੀਆ ਸਾਹਿਬ ਬੋਲੀ ਜਾਂਦੇ ਹੁੰਦੇ ਨੇ। ਮੈਂ ਪੁੱਛਣਾ ਚਾਹੁੰਦਾ, ਮਜੀਠੀਆ, ਦੱਸੋ ਕੀ ਕੀਤਾ ਤੁਹਾਡੇ ਵੇਲੇ? ਕੀ ਤੁਹਾਡੇ ਵੇਲੇ ਖੁਦਕੁਸ਼ੀਆਂ ਨਹੀਂ ਹੁੰਦੀਆਂ ਸੀ ਕਿਸਾਨਾਂ ਦੀਆਂ? ਤੁਹਾਡੇ ਵੇਲੇ ਧਰਨੇ ਨਹੀਂ ਲੱਗਦੇ ਸੀ? ਤੁਹਾਡੇ ਵੇਲੇ ਛੱਡ ਛੱਡ ਕੇ ਪੰਜਾਬ ਜਵਾਨੀ ਬਾਹਰ ਨਹੀਂ ਭੱਜਦੀ ਸੀ? ਕਿੰਨੇ ਸਮੱਸਿਆਵਾਂ ਹੱਲ ਕੀਤੀਆਂ ਨੇ, ਦੱਸੋ। ਮੈਂ ਪੁੱਛਣਾ ਚਾਹੁੰਦਾ, ਜੇਕਰ ਤੁਹਾਡੀ ਲੱਤ ਤੇ ਜ਼ਖਮ ਹੋਵੇ ਗਹਿਰਾ, ਉਦੋਂ ਤੱਕ ਦਵਾਈ ਲਾਓਗੇ ਜਦੋਂ ਤੱਕ ਉਹ ਜ਼ਖਮ ਠੀਕ ਨਹੀਂ ਹੋ ਜਾਂਦਾ। ਜਦੋਂ ਜ਼ਖਮ ਠੀਕ ਹੋ ਚੁੱਕਾ ਹੋਵੇ, ਉਦੋਂ ਯਾਰ ਦਵਾਈ ਦੀ ਬੰਦਾ ਢੂਈ ਨਹੀਂ ਮਾਰਦਾ। ਉਦੋਂ ਕੋਈ ਕਹੇ ਵੀ ਆਹ ਟੀਕਾ ਲਵਾ ਲਾ, ਆਹ ਗੋਲੀ ਖਾ ਲਾ, ਖਾ ਲੂ ਕੋਈ? ਪਰ ਜਦੋਂ ਤੱਕ ਜ਼ਖਮ ਮੌਜੂਦ ਹੈ, ਹੈਗਾ, ਉਦੋਂ ਤੱਕ ਦਵਾਈ ਖਾਣੀ ਪੈਂਦੀ ਹੈ। ਹੁਣ ਕਿਸੇ ਵੀ ਸਰਕਾਰ ਨੇ, ਕਿਸੇ ਵੀ ਪਾਰਟੀ ਨੇ ਉਹ ਜ਼ਖਮ ਠੀਕ ਨਹੀਂ ਕੀਤੇ ਜਿਨ੍ਹਾਂ ਜ਼ਖਮਾਂ ਦੇ ਭੰਨੇ ਬਾਹਰਲੇ ਦੇਸ਼ਾਂ ਵੱਲ ਜਾਂਦੇ ਆ ਲੋਕੀ। ਗੱਲਾਂ ਮਾਰਨ ਨੂੰ 20 ਵਰਗੇ। ਅੱਜ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਸੈਸ਼ਨ ਚੱਲ ਰਿਹਾ, ਉੱਥੇ ਪ੍ਰਤਾਪ ਸਿੰਘ ਬਾਜਵਾ ਆਪਦੇ ਆਪ ਨੂੰ ਦੇਵਤਾ ਸਾਬਤ ਕਰੀ ਜਾਂਦੇ ਆ, ਉਧਰੋਂ ਅਕਾਲੀ ਦਲ ਵਾਲੇ ਇੱਕ ਦੋ ਬੋਲੀ ਜਾਂਦੇ ਆ, ਉਧਰੋਂ ਇੱਕ ਬੀਜੇਪੀ ਵਾਲਾ ਉਹ ਉੱਥੇ ਬਣਿਆ ਦੇਵਤਾ। ਕੀਤਾ ਤੁਸੀਂ ਕੀ ਆ? ਛਣਕਣਾ। ਜੱਦਣ ਲੋਕ ਜਾਗ ਪਏ ਨਾ, ਲੋਕਾਂ ਨੇ ਜੁੱਤੀ ਲਾਹ ਲੈਣੀ ਆ, ਤੁਹਾਨੂੰ ਭੱਜਣ ਰਾਹ ਨਹੀਂ ਲੱਭਣਾ। ਇਹ ਤੁਹਾਡੀਆਂ ਇਹ ਜਿਹੜੀਆਂ ਤੁਸੀਂ ਚਲਾਕੀਆਂ ਮਾਰਦੇ ਹੋ, ਇਹ ਉਦੋਂ ਤੱਕ ਚੱਲਦੀਆਂ ਜਦੋਂ ਤੱਕ ਲੋਕ ਜਾਗਰੂਕ ਨਹੀਂ ਗੇ, ਜਦੋਂ ਤੱਕ ਲੋਕਾਂ ਦੀ ਸਮਝ ਘੱਟ ਆ, ਜਦੋਂ ਤੱਕ ਤੁਸੀਂ ਬੁੱਧੂ ਬਣਾ ਸਕਦੇ ਹੋ। ਜਦੋਂ ਲੋਕਾਂ ਦੇ ਦਿਮਾਗ 'ਚ ਉਹ ਰੋਸ਼ਨੀ ਆ ਗਈ ਜਿਹੜੀ ਬਾਬਾ ਨਾਨਕ ਨੇ ਭਰਨ ਦੀ ਕੋਸ਼ਿਸ਼ ਕੀਤੀ ਸੀ, ਜਦੋਂ ਉਹਨਾਂ ਨੇ ਕਿਹਾ ਸੀਗਾ ਕਿ ਪਾਪਾਂ ਬਾਝੋਂ ਹੋਵੇ ਨਹੀਂ, ਮੋਇਆਂ ਸਾਥ ਨਾ ਜਾਈ। ਇਹ ਧਨ ਪਾਪਾਂ ਬਾਝ ਇਕੱਠਾ ਨਹੀਂ ਹੁੰਦਾ ਤੇ ਮਰਿਆਂ ਸਾਥ ਨਹੀਂ ਜਾਂਦਾ। ਇਹ ਗੱਲ ਦੀ ਮੋਹਰ ਸਾਡੇ ਬਾਬੇ ਨਾਨਕ ਜੀ ਹੋਰਾਂ ਨੇ ਲਾਈ। ਜਦੋਂ ਭਗਤ ਸਿੰਘ ਹੋਰਾਂ ਨੇ ਲੋਕਾਂ ਨੂੰ ਜਗਾਉਣਾ ਚਾਹਿਆ, ਅੱਜ ਜੇ ਉਹ ਜਾਗਰਤੀ ਆ ਗਈ ਨਾ, ਤੇ ਇਹਨਾਂ ਨੂੰ ਤਾਂ ਜੁੱਤੀ ਪਾਉਣ ਦਾ ਟਾਈਮ ਨਹੀਂ ਲੱਗਣਾ ਵੀ ਭੱਜੀਏ ਕਿੱਧਰ। ਪਰ ਇਹ ਸਾਰੇ ਲੁਟੇਰੇ ਤੇ ਠੱਗ ਇਹ ਬਣੇ ਆ ਪੰਜਾਬ ਦੇ ਰਾਖੇ। ਤੁਸੀਂ ਪੰਜਾਬ ਦੇ ਰਾਖੇ ਹੋ, ਪੰਜਾਬ ਨੂੰ ਉਜਾੜਨ ਵਾਲੇ ਹੋ। ਤੁਸੀਂ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਇਆ ਔਰ ਤੁਸੀਂ ਪੰਜਾਬ ਦੀ ਗੱਲ ਕਰਦੇ ਹੋ। ਤੁਹਾਡੀਆਂ ਸਾਰੀਆਂ ਪਾਰਟੀਆਂ ਦੀਆਂ ਸਰਕਾਰਾਂ ਪੰਜਾਬ 'ਚ ਰਹੀਆਂ, ਤੁਸੀਂ ਕੀ ਕੀਤਾ? ਤੁਹਾਡੇ ਬੰਨੇ ਤਾਂ ਇਹ ਜਿਹੜੀਆਂ ਕੁੜੀਆਂ ਡੌਂਕਰਾਂ ਦੇ ਹੱਥੀਂ ਚੜ੍ਹ ਕੇ 10-10 ਡੌਂਕਰਾਂ ਨਾਲ ਰਸਤੇ 'ਚ ਸੌਂਦੀਆਂ, ਇਹਦੇ ਜ਼ਿੰਮੇਵਾਰ ਤੁਸੀਂ ਹੋ, ਇਹਦੇ ਦੋਸ਼ੀ ਤੁਸੀਂ ਹੋ। ਤੁਸੀਂ ਉਹਨਾਂ ਨੂੰ ਇਸ ਰਸਤੇ ਤੋਰਿਆ। ਜੇ ਇੱਥੇ ਵਧੀਆ ਜ਼ਿੰਦਗੀ ਤੇ ਵਧੀਆ ਹਾਲਾਤ ਮਿਲਣ, ਕਿਸੇ ਦਾ ਸਿਰ ਨਹੀਂ ਚੱਕਰ ਖਾਧਾ, ਕਿਸੇ ਦਾ ਦਿਮਾਗ ਇੰਨਾ ਨਹੀਂ ਖਰਾਬ ਕਿ ਉਹ ਘਰ ਵੇਚ ਕੇ ਡੌਂਕਰਾਂ ਦੇ ਹੱਥੇ ਚੜ੍ਹ ਕੇ ਅਮਰੀਕਾ ਜਾਏਗਾ। ਆ ਜਿਹੜੇ ਤੁਹਾਡੇ ਵਾਲੇ ਠੱਗ ਏਜੰਟ ਨੇ, ਇਹ ਅਮਰੀਕਾ ਦੇ ਲੋਕਾਂ ਨੂੰ ਜਾ ਕੇ ਕਹਿਣ ਵੀ ਆਓ ਮੈਂ ਤੁਹਾਨੂੰ ਇੰਡੀਆ ਲੈ ਕੇ ਜਾਣਾ, ਇਹ ਭਾਵੇਂ ਕਹਿਣ ਫ੍ਰੀ ਲੈ ਕੇ ਜਾਣਾ, ਭਾਵੇਂ ਇਹ ਕਹਿਣ ਵੀ ਨਾਲ ਤੁਹਾਨੂੰ ਮੈਂ ਇੰਨੇ ਲੱਖ ਰੁਪਈਆ ਦਊਂਗਾ, ਉੱਥੋਂ ਵਾਲਿਆਂ ਨੇ ਫਿਰ ਨਹੀਂ ਇੱਧਰ ਆਉਣਾ। ਕਿਉਂ? ਕਿਉਂਕਿ ਉੱਥੇ ਸਿਸਟਮ ਕੁਝ ਨਾ ਕੁਝ ਹੈਗਾ। ਤੁਸੀਂ ਬੇੜਾ ਗਰਕ ਕਰਕੇ ਪੰਜਾਬ ਦਾ, ਤੁਸੀਂ ਹੀ ਰਾਖੇ, ਮਤਲਬ ਲੱਤਾਂ ਵੱਢ ਕੇ ਆਪੇ ਤੇ ਆਪੇ ਫੌੜੀਆਂ ਵੰਡ ਕੇ ਆਪੇ ਦਾਨੀ ਸੱਜਣ ਬਣਦੇ ਹੋ ਤੁਸੀਂ। ਸ਼ਰਮ ਕਰੋ ਕੋਈ, ਔਰ ਆਉਣ ਵਾਲਾ ਇਤਿਹਾਸ ਤੁਹਾਨੂੰ ਬਖਸ਼ੇਗਾ ਨਹੀਂ, ਯਾਦ ਰੱਖਿਓ। ਬਹੁਤ ਮਿਹਰਬਾਨੀ।